ਸਲਾਮ ਵਾਲੇਕੁਮ ਹਾਂਜੀ ਮਿਤੀ 25 12 2025 ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਓਜੀਓ ਇਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਜੇਲ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ ਅਸੀਂ ਜਿਹੜਾ ਉੱਥੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮਨਾਈ ਦਾ ਬਿਆਨ ਲਿਖ ਕੇ ਜਿਹੜਾ ਹੈ ਕੇਸ ਰਜਿਸਟਰਡ ਕੀਤਾ ਸੀ ਜਿਹਦੀ ਤਫਤੀਸ਼ ਜਿਹੜੀ ਹੈ ਸਾਇੰਟਿਫਿਕ ਤਰੀਕੇ ਨਾਲ ਕਰਕੇ ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀ ਕਰਮਜੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲੀਸ ਆਸ਼ੂ ਇਹ ਦੋਨੋਂ ਜਿਹੜੇ ਹੈ ਮਹੱਲਾ ਸ਼ੁਕਰਪੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਇਹਨਾਂ ਨੂੰ ਅਰੈਸਟ ਕੀਤਾ ਹੈ ਇਹਨਾਂ ਦੇ ਕੋਲੋਂ 1.38 ਬੋਰ ਦਾ 30 ਬੋਰ ਦਾ ਪਿਸਟਲ ਸਮੇਤ 8 ਰੌਂਡ ਤੇ ਇੱਕ 에ਅਰ ਪਿਸਟਲ ਜਿਹੜਾ ਹੈ ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਐਕਟ ਕੀਤਾ ਸੀ ਉਹ ਰਿਕਵਰ ਕੀਤੇ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਉਹ ਰਿਕਵਰ ਕੀਤਾ ਹੈ ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਹਾਂ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਇਹਨਾਂ ਨੂੰ ਅੱਗੇ ਜਿਹੜੀ ਫਰਦਰ ਪੁਸ਼ਸ਼ਰ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ-ਕਿਹੜੀ ਵਾਰਦਾਤ ਕੀਤੀ ਹੈ ਕਾਦੇ ਲਈ ਗੋਲੀ ਚਲਾਈ ਸੀ ਇਹਨਾਂ ਨੇ ਇਹ ਥ੍ਰੈਟ ਗਨ ਸੀਗੀ ਰੈਂਸਮ ਜੀ ਯੋ ਹੁਣ ਤੱਕ ਇਹਨਾਂ ਦਾ ਕਿਹਦੇ ਵਾਸਤੇ ਕੰਮ ਕਰਦੇ ਹੁੰਦੇ ਆ ਇਹ ਜੋੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੋੜੀਆਂ ਨਿਸ਼ਾਨ ਜੋੜੀਆਂ ਉਹਦੇ ਲਈ ਇਹ ਕੰਮ ਕਰਦੇ ਇਸ ਲਈ ਇਹਨਾਂ ਨੂੰ ਪੈਸਾ ਮਿਲਦਾ ਸੀ ਕਿਹकाਦ ਲਈ ਕਿਉਂ ਕਰਦੇ ਸੀ ਇਹਨਾਂ ਨੇ ਹਾਂ ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ ਸਰ ਕਿਵੇਂ ਇਹਨਾਂ ਦਾ رابطہ ਕਿਵੇਂ ਹੁੰਦਾ ਨਿਸ਼ਾਂਤ ਜੋੜੀਆਂ ਨਾਲ ਤੇ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ ਐਪ ਦੇ ਥਰੂ ਬੈਕਗ੍ਰਾਉਂਡ ਨਾ ਰਿਕਾਰਡ ਕੀ ਹੈ ਇਹਨਾਂ ਦਾ ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ ਇਹਦੇ ਖਿਲਾਫ ਇੱਕ ਪ੍ਰਾਣਾ ਮੁਕਦਮਾ ਹੈਗਾ 2021 ਦਾ 295 ਦਾ ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਆ। ਸਰ ਇਹਨਾਂ ਦੀ ਤਾਰ ਜੋੜ ਸਕਦੇ ਜਿਹੜੀ ਬਾਕੀ ਵੀ ਇੱਕ ਤੋਂ ਫਾਇਰਿੰਗ ਹੋਈ ਉਹਨਾਂ ਨਾਲ। ਉਹਨਾਂ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ। ਕਿੰਨੀ ਫਰੋਤੀ ਸਰ ਮੰਗੀ ਸੀ ਇਹਨਾਂ ਨੇ ਕੋਲ ਜੀ? ਨਹੀਂ ਇਹਨਾਂ ਨੇ ਫਰੋਤੀ ਨਹੀਂ ਮੰਗੀ ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਕੋਲ ਸੁੱਟ ਕੇ ਤੇ ਆ ਜਾਣਾ। ਬ੍ਰਾਹਮਿਕ ਪਿਸਟਲ ਹੈ 0.30 ਬੋਰ ਦਾ ਅੱਖ ਰੌਂਦ ਤੇ ਇੱਕ 에어 ਗਨ ਹੈ ਜਿਹੜੀ ਆ ਕੀ ਬੋਲਦੇ ਹੋ ਨਾ ਪੈਰਟ ਗਨ ਟਾਈਪ ਕਿੰਨੇ ਪੈਸੇ ਸਰ ਇੱਕ ਕਸ ਹੋਇਆ ਵੀ ਕਿੰਨੇ ਪੈਸੇ ਇਹਨਾਂ ਨੂੰ ਮਿਲਣੇ ਸੀਗੇ ਤੇ ਗੋਲੀਆਂ ਚਲਾਉਂਦੇ ਨਹੀਂ ਉਹ ਹਲੇ ਦੱਸ ਨਹੀਂ ਰਹੇ ਕੁਝ ਇਹਨਾਂ ਨੂੰ ਤਾਂ ਆਨਲਾਈਨ ਕਹਿੰਦਾ ਸੀ ਸਾਨੂੰ ਕੋ ਕਹਿੰਦਾ ਸੀ ਵੀ ਤੁਸੀਂ ਪਹਿਲਾਂ ਕਰਿਓ ਫਿਰ ਬਾਅਦ ਵਿੱਚ ਤੁਹਾਨੂੰ ਮੈਂ ਪੈਸੇ ਦੇ ਦੂੰਗਾ ਇਹਦੇ ਕਹਤੇ ਪਹਿਲੇ ਵੀ ਕੋਈ ਵਾਰਦਾਤ ਕੀਤੀ ਗਈ ਇਹਨਾਂ ਨੇ ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ ਹੁਣ ਪੇਸ਼ ਕਰਨ ਭੇਜੇ ਕੋਰਟ ਦੇ ਵਿੱਚ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ ਜਿਹੜੀਆਂ ਗੋਲੀਆਂ ਚਲਾਈਆਂ ਇਹਨਾਂ ਨੂੰ ਮਤਲਬ ਕਿੱਦਾਂ ਇਹਨਾਂ ਨੇ ਘਟਨਾ ਨੂੰ ਅੰਜ ਨੇ ਉੱਤੇ ਦਾ ਪੈਲਟ ਗਨ ਨਾਲ ਚਲਾਈ ਨਾ ਪੈਲਟ ਗਨ ਨਾਲ ਚਲਾਈ ਆ ਪਿਸਤਲ ਤਾਂ ਇਹਦੇ ਕੋਲ ਸੀ ਜਿਹੜਾ ਕਰਨਾ ਕਿੰਨੀ ਕਿੰਨੀ ਗੂਰ ਦੱਸੀ ਜਾਦੀ ਇਹ ਤਕਰੀਬਨ 20 22 ਸਾਲ ਦੇ ਆ ਦੋਨੋਂ ਹੀ ਕਿੱਦਾਂ ਉਹਦੇ ਪੈਲਟ ਗਨ ਨਾਲ ਚਲਾ ਕੇ ਕੋਲ ਜਿਹੜੇ ਦੂਸਰੀ ਗੰਨ ਤੇ ਸੁੱਟ ਕੇ ਗਏ ਜੀ ਹਾਂਜੀ ਕੋਲ 30 ਦੇ ਸੀ ਪੈਲਟ ਗਨ ਚਲਾਉਂਦਾ ਕੀ ਮੋੜ ਤੇ ਗੰਨ ਨੂੰ ਸਿਰਫ ਡਰਾਣਾ ਸੀ ਉਹਦੋਂ ਠਾ ਦੀ ਆਵਾਜ਼ ਤਾਂ ਆਉਂਦੀ ਹੈ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ ਨੁਕਸਾਨ ਨਹੀਂ ਹੁੰਦਾ ਉਹਦੇ ਨਾਲ ਸਿਰਫ ਠਾ ਦੀ ਆਵਾਜ਼ ਆ ਜਾਂਦੀ ਹੈ ਤੇ ਜਿਹੜਾ ਉਹ ਰੈਣਾ ਹੈ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ ਜਿੱਦਾਂ ਉੱਥੇ ਕਲੌਕ ਟੁੱਟਿਆ ਸੀ ਪਤਾ ਲੱਗਿਆ ਕਿ ਨਿਸ਼ਾਨ ਜੋੜੀਆਂ ਦੇ ਉੱਪਰ ਕੋਈ ਚੱਕਿੰਦਾ ਆਇਸੀਏ ਇਹ ਉਹਦੇ ਨਾਲ ਉਹਦੇ ਥਰੂ ਐਪ ਦੇ ਥਰੂ ਗੱਲ ਕਰਦੇ ਨਾ ਕਿੰਨੀ ਦੇਰ ਹੋ ਗਈ ਇਹ ਇਹ ਹੁਣ ਮਹੀਨਾ ਡਾਢ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਉਹਨੂੰ ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ ਜੀ ਜੀ ਕਾਲੀ